ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਰੇਪ ਮਾਮਲੇ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਵਾਸਤੇ ਲਿਜਾਇਆ ਜਾ ਰਿਹਾ ਹੈ ਲੁਧਿਆਣਾ ਦੀ ਅਦਾਲਤ 'ਚ ਇਹਨਾਂ ਨੂੰ ਪੇਸ਼ ਕਰਨਾ ਹੈ ਮੁਲਜ਼ਮ ਨੇ ਜਿਹੜੇ ਪਹਿਲਾ ਮੁਲਜ਼ਮ ਹੈ ਲੁਧਿਆਣਾ ਰੇਪ ਮਾਮਲੇ ਦੇ ਵਿੱਚ ਇਹ ਮੁਲਜ਼ਮ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਚਿੱਟੇ ਕੁਰਤੇ ਪਜਾਮੇ ਦੇ ਵਿੱਚ ਤਿੰਨੋਂ ਮੁਲਜ਼ਮ ਹੈ ਤਿੰਨੋਂ ਮੁਲਜ਼ਮ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲੁਧਿਆਣਾ ਰੇਪ ਮਾਮਲੇ ਦੇ ਇਹੋ ਤਿੰਨ ਮੁਲਜ਼ਮ ਨੇ ਜਿਨ੍ਹਾਂ ਦੇ ਉੱਤੇ ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕੀਤਾ ਗਿਆ ਰੇਪ ਇਹਨਾਂ ਤਿੰਨ ਵੱਲੇ ਬੰਦਿਆ ਦੇ ਵੱਲੋਂ ਜਿਹੜਾ ਤਿੰਨ ਫੜੇ ਗਏ ਨੇ 6 ਦਾ ਨਾਮ ਹੁਣ ਤੱਕ ਪੁਲਿਸ ਨੇ ਦੱਸਿਆ ਹੈਗਾ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਸ ਵੇਲੇ ਅਸੀਂ ਸਿੱਧੀਆਂ ਤਸਵੀਰਾਂ ਇਹ ਮੁੱਲਾਪੁਰ ਥਾਣੇ ਦੀਆਂ ਤਸਵੀਰਾਂ ਨੇ ਜਿੱਥੇ ਤਿੰਨ ਮੁਲਜ਼ਮ ਨੇ ਜਿਹੜੇ ਲੁਧਿਆਣਾ ਰੇਪ ਮਾਮਲੇ ਦੇ ਇਹ ਮੁਲਜ਼ਮ ਨੇ ਤਸਵੀਰਾਂ ਮੁੱਲਾਪੁਰ ਥਾਣੇ ਦੀਆਂ ਤਸਵੀਰਾਂ ਨੇ ਇਹ ਉਹ ਤਿੰਨ ਮੁਲਜ਼ਮ ਨੇ ਜਿਨ੍ਹਾਂ ਦੇ ਵੱਲੋਂ ਪੁਲਿਸ ਕਹਿ ਰਹੀ ਹੈ ਕਿ ਰੇਪ ਕੀਤਾ ਗਿਆ 6 ਵਿਅਕਤੀਆਂ ਦੇ ਟੋਟਲ ਨਾਮ ਦੱਸੇ ਗਏ ਸੀਗੇ ਕੱਲ 5 ਜਿਹੜੇ ਪਛਾਣ ਕਰ ਲਏ ਗਏ ਸੀ ਕਿ 6 ਦੇ ਖਿਲਾਫ ਪਰਚਾ ਦਰਜੀ ਹੋਣਾ ਚੋ ਤਿੰਨ ਜਗਰੂਪ ਸੈਦ ਅਲੀ ਔਰ ਅੱਜ ਸੋਮੂ ਜਿਹੜਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਦੇ ਵੱਲੋਂ ਇਹਨਾਂ ਨੂੰ ਹੁਣ ਅਦਾਲਤ ਦੇ ਵਿੱਚ ਪੁਲਿਸ ਦੇ ਵੱਲੋਂ ਲਿਜਾਇਆ ਜਾ ਰਿਹਾ ਤਸਵੀਰਾਂ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਇਸ ਵੇਲੇ ਦਿਖਾ ਰਹੇ ਹਾਂ ਡੇਲੀ ਪੋਸਟ ਪੰਜਾਬੀ ਦੇ ਉੱਤੇ ਲੁਧਿਆਣਾ ਰੇਪ ਮਾਮਲੇ ਦੇ ਇਹ ਤਿੰਨ ਉਹ ਮੁਲਜ਼ਮ ਨੇ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਕੋਰਟ ਦੇ ਵਿੱਚ ਪੇਸ਼ ਕਰਨ ਵਾਸਤੇ ਲੁਧਿਆਣਾ ਕੋਰਟ ਦੇ ਵਿੱਚ ਪੇਸ਼ ਕਰਨ ਵਾਸਤੇ ਲੈ ਕੇ ਜਾਇਆ ਜਾ ਰਿਹਾ ਹੈ ਜਗਰੂਪ ਸੈਦ ਅਲੀ ਔਰ ਸੋਮੂ ਇਹ ਤਿੰਨੋ ਮੁਲਜ਼ਮ ਨੇ ਜਿਨ੍ਹਾਂ ਨੂੰ ਲਿਜਾਇਆ ਜਾ ਰਿਹਾ ਸਵੇਰੇ ਅੱਜ ਤੀਜੀ ਗ੍ਰਿਫਤਾਰੀ ਦਾ ਪੁਲਿਸ ਨੇ ਦਾਅਵਾ ਕੀਤਾ ਸੀਗਾ ਕੱਲ ਦੋ ਗ੍ਰਿਫਤਾਰ ਹੋ ਗਏ ਸੀ ਅੱਜ ਸਵੇਰੇ ਤੀਜੀ ਗ੍ਰਿਫਤਾਰੀ ਹੋਈ ਹੈ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਣਾ ਹੈ ਸ਼ਨੀਵਾਰ ਦੀ ਰਾਤ ਰੇਪ ਹੋਇਆ ਸੀ ਸ਼ਨੀਵਾਰ ਦੀ ਰਾਤ ਨੂੰ ਗੈਂਗ ਰੇਪ ਦੀ ਘਟਨਾ ਸਾਹਮਣੇ ਆਈ ਸੀ ਜਿਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਸੀ ਇਹਨਾਂ ਨੂੰ ਲੱਭਣ ਵਾਸਤੇ ਤਿੰਨ ਸ਼ਖਸ ਜਿਹੜੇ ਪੁਲਿਸ ਦੇ ਵੱਲੋਂ ਲੱਭੇ ਗਏ ਔਰ ਇਹਨਾਂ ਹੁਣ ਤਿੰਨਾਂ ਨੂੰ ਪੁਲਿਸ ਲੈ ਕੇ ਜਾ ਰਹੀ ਹੈ ਲੁਧਿਆਣਾ ਲਿਜਾਏ ਜਾ ਰਹੇ ਨੇ ਤਿੰਨੋਂ ਸੈਫਲੀ ਸੋਮੂ ਤੇ ਜਗਰੂਪ ਜਿਹੜੇ ਤਿੰਨ ਸ਼ਖਸ ਨੇ ਇਹ ਉਹ ਤਸਵੀਰਾਂ ਨੇ ਇਹ ਉਹ ਤਿੰਨ ਮੁਲਜ਼ਮ ਨੇ ਜਿਨ੍ਹਾਂ ਦੀਆਂ ਇਹ ਤਸਵੀਰਾਂ ਨੇ ਤੁਸੀਂ ਦੇਖ ਰਹੇ ਹੋ ਲੁਧਿਆਣਾ ਕੋਰਟ ਦੇ ਵਿੱਚ ਹੁਣ ਇਹਨਾਂ ਨੂੰ ਪੇਸ਼ ਕੀਤਾ ਜਾਣਾ ਹੈ ਇਹ ਤਸਵੀਰਾਂ ਅਸੀਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਲੁਧਿਆਣਾ ਦੀ ਮੁੱਲਾਂਪੁਰ ਦਾਖਾ ਥਾਣੇ ਦੀਆਂ ਇਹ ਤਸਵੀਰਾਂ ਨੇ ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹਨਾਂ ਤਿੰਨਾਂ ਨੂੰ ਪੇਸ਼ ਕੀਤਾ ਜਾਏਗਾ ਪੁਲਿਸ ਰਿਮਾਂਡ ਮੰਗਿਆ ਜਾਊਗਾ ਇਹ ਡੀਆਈਜੀ ਖੱਟੜਾ ਦਾ ਕਹਿਣਾ ਸੀਗਾ ਔਰ ਇਹ ਵੱਡੀ ਖਬਰ ਇਸ ਵੇਲੇ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਦੇ ਉੱਤੇ ਕੈਮਰਾ ਪਰਸਨ ਬੰਦ ਕਰ ਦਿਓ ਯਾਰ ਦਰਸ਼ੀ ਦੇ ਨਾਲ ਸਿਮਰਨ ਜੋਤ ਸਿੰਘ ਡੇਲੀ ਪੋਸਟ ਮੁੱਲਾਂਪੁਰ ਦਾਖਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਰੇਪ ਮਾਮਲੇ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਵਾਸਤੇ ਲਿਜਾਇਆ ਜਾ ਰਿਹਾ ਹੈ ਲੁਧਿਆਣਾ ਦੀ ਅਦਾਲਤ 'ਚ ਇਹਨਾਂ ਨੂੰ ਪੇਸ਼ ਕਰਨਾ ਹੈ ਮੁਲਜ਼ਮ ਨੇ ਜਿਹੜੇ ਪਹਿਲਾ ਮੁਲਜ਼ਮ ਹੈ ਲੁਧਿਆਣਾ ਰੇਪ ਮਾਮਲੇ ਦੇ ਵਿੱਚ ਇਹ ਮੁਲਜ਼ਮ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਚਿੱਟੇ ਕੁਰਤੇ ਪਜਾਮੇ ਦੇ ਵਿੱਚ ਤਿੰਨੋਂ ਮੁਲਜ਼ਮ ਹੈ ਤਿੰਨੋਂ ਮੁਲਜ਼ਮ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲੁਧਿਆਣਾ ਰੇਪ ਮਾਮਲੇ ਦੇ ਇਹੋ ਤਿੰਨ ਮੁਲਜ਼ਮ ਨੇ ਜਿਨ੍ਹਾਂ ਦੇ ਉੱਤੇ ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਕੀਤਾ ਗਿਆ ਹੈ ਰੇਪ ਇਹਨਾਂ ਤਿੰਨ ਵੱਲੇ ਬੰਦਿਆ ਦੇ ਵੱਲੋਂ ਜਿਹੜਾ ਤਿੰਨ ਫੜੇ ਗਏ ਨੇ 6 ਦਾ ਨਾਮ ਹੁਣ ਤੱਕ ਪੁਲਿਸ ਨੇ ਦੱਸਿਆ ਹੈਗਾ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਸ ਵੇਲੇ ਅਸੀਂ ਸਿੱਧੀਆਂ ਤਸਵੀਰਾਂ ਇਹ ਮੁੱਲਾਪੁਰ ਥਾਣੇ ਦੀਆਂ ਤਸਵੀਰਾਂ ਨੇ ਜਿੱਥੇ ਤਿੰਨ ਮੁਲਜ਼ਮ ਨੇ ਜਿਹੜੇ ਲੁਧਿਆਣਾ ਰੇਪ ਮਾਮਲੇ ਦੇ ਇਹ ਮੁਲਜ਼ਮ ਨੇ ਤਸਵੀਰਾਂ ਮੁੱਲਾਪੁਰ ਥਾਣੇ ਦੀਆਂ ਤਸਵੀਰਾਂ ਨੇ ਇਹ ਉਹ ਤਿੰਨ ਮੁਲਜ਼ਮ ਨੇ ਜਿਨ੍ਹਾਂ ਦੇ ਵੱਲੋਂ ਪੁਲਿਸ ਕਹਿ ਰਹੀ ਹੈ ਕਿ ਰੇਪ ਕੀਤਾ ਗਿਆ 6 ਵਿਅਕਤੀਆਂ ਦੇ ਟੋਟਲ ਨਾਮ ਦੱਸੇ ਗਏ ਸੀਗੇ ਕੱਲ 5 ਜਿਹੜੇ ਪਛਾਣ ਕਰ ਲਏ ਗਏ ਸੀ ਕਿ 6 ਦੇ ਖਿਲਾਫ ਪਰਚਾ ਦਰਜੀ ਉਹਨਾਂ ਚੋਂ ਤਿੰਨ ਜਗਰੂਪ ਸੈਦ ਅਲੀ ਔਰ ਅੱਜ ਸੋਮੂ ਜਿਹੜਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਦੇ ਵੱਲੋਂ ਇਹਨਾਂ ਨੂੰ ਹੁਣ ਅਦਾਲਤ ਦੇ ਵਿੱਚ ਪੁਲਿਸ ਦੇ ਵੱਲੋਂ ਲਿਜਾਇਆ ਜਾ ਰਿਹਾ ਤਸਵੀਰਾਂ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਇਸ ਵੇਲੇ ਦਿਖਾ ਰਹੇ ਹਾਂ ਡੇਲੀ ਪੋਸਟ ਪੰਜਾਬੀ ਦੇ ਉੱਤੇ ਲੁਧਿਆਣਾ ਰੇਪ ਮਾਮਲੇ ਦੇ ਇਹ ਤਿੰਨ ਉਹ ਮੁਲਜ਼ਮ ਨੇ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਕੋਰਟ ਦੇ ਵਿੱਚ ਪੇਸ਼ ਕਰਨ ਵਾਸਤੇ ਲੁਧਿਆਣਾ ਕੋਰਟ ਦੇ ਵਿੱਚ ਪੇਸ਼ ਕਰਨ ਵਾਸਤੇ ਲੈ ਕੇ ਜਾਇਆ ਜਾ ਰਿਹਾ ਹੈ ਜਗਰੂਪ ਸੈਦ ਅਲੀ ਔਰ ਸੋਮੂ ਇਹ ਤਿੰਨੋ ਮੁਲਜ਼ਮ ਨੇ ਜਿਨ੍ਹਾਂ ਨੂੰ ਲਿਜਾਇਆ ਜਾ ਰਿਹਾ ਸਵੇਰੇ ਅੱਜ ਤੀਜੀ ਗ੍ਰਿਫਤਾਰੀ ਦਾ ਪੁਲਿਸ ਨੇ ਦਾਅਵਾ ਕੀਤਾ ਸੀਗਾ ਕੱਲ ਦੋ ਗ੍ਰਿਫਤਾਰ ਹੋ ਗਏ ਸੀ ਅੱਜ ਸਵੇਰੇ ਤੀਜੀ ਗ੍ਰਿਫਤਾਰੀ ਹੋਈ ਹੈ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਣਾ ਹੈ ਸ਼ਨੀਵਾਰ ਦੀ ਰਾਤ ਰੇਪ ਹੋਇਆ ਸੀ ਸ਼ਨੀਵਾਰ ਦੀ ਰਾਤ ਨੂੰ ਗੈਂਗ ਰੇਪ ਦੀ ਘਟਨਾ ਸਾਹਮਣੇ ਆਈ ਸੀ ਜਿਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਸੀ ਇਹਨਾਂ ਨੂੰ ਲੱਭਣ ਵਾਸਤੇ ਤਿੰਨ ਸ਼ਖਸ ਜਿਹੜੇ ਪੁਲਿਸ ਦੇ ਵੱਲੋਂ ਲੱਭੇ ਗਏ ਔਰ ਇਹਨਾਂ ਹੁਣ ਤਿੰਨਾਂ ਨੂੰ ਪੁਲਿਸ ਲੈ ਕੇ ਜਾ ਰਹੀ ਹੈ ਲੁਧਿਆਣਾ ਲਿਜਾਏ ਜਾ ਰਹੇ ਨੇ ਤਿੰਨੋਂ ਸੈਫਲੀ ਸੋਮੂ ਤੇ ਜਗਰੂਪ ਜਿਹੜੇ ਤਿੰਨ ਸ਼ਖਸ ਨੇ ਇਹ ਉਹ ਤਸਵੀਰਾਂ ਨੇ ਇਹ ਉਹ ਤਿੰਨ ਮੁਲਜ਼ਮ ਨੇ ਜਿਨ੍ਹਾਂ ਦੀਆਂ ਇਹ ਤਸਵੀਰਾਂ ਨੇ ਤੁਸੀਂ ਦੇਖ ਰਹੇ ਹੋ ਲੁਧਿਆਣਾ ਕੋਰਟ ਦੇ ਵਿੱਚ ਹੁਣ ਇਹਨਾਂ ਨੂੰ ਪੇਸ਼ ਕੀਤਾ ਜਾਣਾ ਹੈ ਇਹ ਤਸਵੀਰਾਂ ਅਸੀਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਲੁਧਿਆਣਾ ਦੀ ਮੁੱਲਾਂਪੁਰ ਦਾਖਾ ਥਾਣੇ ਦੀਆਂ ਐ ਤਸਵੀਰਾਂ ਨੇ ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹਨਾਂ ਤਿੰਨਾਂ ਨੂੰ ਪੇਸ਼ ਕੀਤਾ ਜਾਏਗਾ ਪੁਲਿਸ ਰਿਮਾਂਡ ਮੰਗਿਆ ਜਾਊਗਾ ਇਹ ਡੀਆਈਜੀ ਖੱਟੜਾ ਦਾ ਕਹਿਣਾ ਸੀਗਾ ਔਰ ਇਹ ਵੱਡੀ ਖਬਰ ਇਸ ਵੇਲੇ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਦੇ ਉੱਤੇ ਕੈਮਰਾ ਪਰਸਨ ਬੰਦ ਕਰ ਦਿਓ ਯਾਰ ਦਰਸ਼ੀ ਦੇ ਨਾਲ ਸਿਮਰਨ ਜੋਤ ਸਿੰਘ ਡੇਲੀ ਪੋਸਟ ਮੁੱਲਾਂਪੁਰ ਦਾਖਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਰੇਪ ਮਾਮਲੇ ਦੇ ਵਿੱਚ ਜਿਹੜੇ ਮੁਲਜ਼ਮ ਨੇ